ਇਹ ਭਗਵੰਤ ਮਾਨ ਕਹਿੰਦਾ ਟੈਲੀਵਿਜ਼ਨ ਤੇ ਮੁੱਛਾਂ ਐ, ਹੁਣ ਮੈਂ ਕਹਿਣਾ ਜੱਟ ਦੀ ਮੁੱਛ ਖੜੀ ਰਹੇਗੀ, ਮੁੱਛ ਜੱਟ ਦੀ ਥੱਲੇ ਨਹੀਂ ਆਏਗੀ। ਜਿਹੜਾ ਜੱਟ ਆਪਣੀ ਮੁੱਛ ਖੜੀ ਨਹੀਂ ਕਰ ਸਕਦਾ, ਉਹ ਜੱਟ ਅਖਵਾਉਣ ਦੇ ਹੱਕਦਾਰ ਹੀ ਨਹੀਂ। ਲੁਧਿਆਣੇ ਵਾਲਿਓ, ਕੈਰੋਂ ਨੇ ਚੰਡੀਗੜ੍ਹ ਬਣਾਇਆ ਤੇ ਉਹ ਚੰਡੀਗੜ੍ਹ ਉੱਥੇ ਬਣਾਇਆ ਜਿੱਥੇ ਪੱਥਰ ਸੀ ਤੇ ਪਾਣੀ ਨਹੀਂ ਸੀ। ਉੱਥੋਂ ਕਿਸਾਨਾਂ ਦੀ ਜ਼ਮੀਨ ਲੈ ਕੇ ਚੰਡੀਗੜ੍ਹ ਵਸਾਇਆ ਤੇ ਉਸੇ ਕੁਰਸੀ ਤੇ ਇਹ ਬੈਠਾ ਕਿਸਾਨਾਂ ਨੂੰ ਉਜਾੜਨ ਤੇ ਆ ਗਿਆ। ਉਹ ਬਾਬਾ ਨਾਨਕ ਕਹਿ ਗਿਆ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।" ਇਹਨੂੰ ਕੀ ਪਤਾ ਕਿ ਗੁਰਬਾਣੀ ਕੀ ਆ ਤੇ ਜ਼ਮੀਨ ਦੀ ਕੀਮਤ ਕੀ ਆ ਤੇ ਜ਼ਮੀਨ ਦਾ ਮੁੱਲ ਕੀ ਆ। ਮੈਂ ਕਹਿਣਾ ਚਾਹੁੰਦਾ, ਕੱਲੀ ਭਗਵੰਤ ਮਾਨ ਨੂੰ ਨਹੀਂ ਮਸਾਲਾ ਦੇਣ ਦੀ ਲੋੜ, ਇਹਦੇ ਨਾਲ ਜਿਹੜੇ ਅਫਸਰ ਬੈਠੇ ਆ ਉਹਨਾਂ ਨੂੰ ਜ਼ਿਆਦਾ ਮਸਾਲਾ ਦੇਣ ਦੀ ਲੋੜ ਹੈ, ਜਿਹੜੇ ਬੇਈਮਾਨੀ ਕਰ ਰਹੇ ਨੇ। ਮੈਂ ਪੁੱਛਣਾ ਚਾਹੁੰਦਾ ਕਿ ਚੀਫ ਸੈਕਟਰੀ ਸਾਹਿਬ, ਤੁਸੀਂ ਸ਼ਰਾਬ ਘੁਟਾਲੇ 'ਚ ਤੁਹਾਡਾ ਨਾਂ ਆਉਂਦਾ, ਸੀਬੀਆਈ ਦੇ ਪੇਸ਼ ਹੋ ਕੇ ਆਏ ਹੋ। ਇਹ ਚੀਫ ਸੈਕਟਰੀ ਸ਼ਬਰ ਭਾਈਵਾਲ ਸੀ। ਇਹ ਚੀਫ ਸੈਕਟਰੀ ਅੱਜ ਇੱਥੇ ਲੁਧਿਆਣੇ ਦੀ ਤੇ ਮੋਹਾਲੀ ਦੀ ਜ਼ਮੀਨ ਨੂੰ ਅਕਵਾਇਰ ਕਰਨ 'ਚ ਸਭ ਤੋਂ ਵੱਡੀ ਜੇ ਠੱਗੀ ਮਾਰ ਰਿਹਾ ਤੇ ਇਹ ਚੇਅਰਮੈਨ ਬਣ ਕੇ ਇਹ ਕਰ ਰਿਹਾ। ਇਹ ਮਤ ਖਿਆਲ ਕਰੇ ਕਿ ਚੀਫ ਸੈਕਟਰੀ ਤੋਂ ਬਾਅਦ ਇਹ ਕਿਤੇ ਦੌੜ ਜਾਏਗਾ, ਇਹ ਲੁਧਿਆਣੇ ਦੇ ਇੱਥੇ ਹੀ ਆਏਗਾ ਤੇ ਇੱਥੇ ਪੁਲਿਸ ਸਟੇਸ਼ਨ 'ਚ ਇਨਕੁਆਇਰੀ ਹੋਏਗੀ। ਯਾਰ, ਕਮਾਲ ਹੋ ਗਈ ਆ। ਆਪਾਂ ਕਹਿੰਦੇ ਆ ਭਗਵੰਤ ਮਾਨ ਬਿਲਕੁਲ ਨਹੀਂ, ਭਗਵੰਤ ਮਾਨ ਨੂੰ ਤੇ ਪਤਾ ਹੀ ਕੁਛ ਨਹੀਂ, ਅਜੇ ਤੱਕ ਉਹ ਸੁੱਤਾ ਨਹੀਂ ਉੱਠਿਆ ਹੋਣਾ ਇੱਥੇ ਜਦੋਂ ਦੇ ਅਸੀਂ ਧਰਨੇ ਤੇ ਬੈਠੇ ਆ। ਇਹ ਗੱਲਾਂ ਕਰਦਾ ਕਿ ਮੈਂ ਪੰਜਾਬ ਚੋਂ ਨਸ਼ੇ ਖਤਮ ਕਰ ਦਿੱਤੇ। ਉਹ ਪਹਿਲੋਂ ਆਪਣਾ ਨਸ਼ਾ ਤੇ ਖਤਮ ਕਰ ਲਾ, ਤੈਨੂੰ ਤਾਂ 4 ਵਜੇ ਤੋਂ ਬਾਅਦ ਪਤਾ ਹੀ ਨਹੀਂ। ਮੈਨੂੰ ਉਸ ਦਿਨ, ਜਿਸ ਦਿਨ ਐਸਵਾਈਐਲ ਦੀ, ਸਪੀਕਰ ਸਾਹਿਬ, ਐਸਵਾਈਐਲ ਦੀ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਵੇਖੀ, ਬੈਂਸ ਸਾਹਿਬ, ਜਿਹੜੀ ਦਸਤਾਰ ਆ, ਇਹ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਕੀਤੀ ਹੋਈ ਦਸਤਾਰ। ਤੇ ਪੰਜਾਬ ਦਾ ਮੁੱਖ ਮੰਤਰੀ, ਹਿੰਦੁਸਤਾਨ ਦੇ ਨਹੀਂ, ਪੂਰੇ ਸਰਦਾਰ ਤੁਰਿਆ ਜਾਂਦਾ ਹੋਵੇ ਤੇ ਕਹਿੰਦੇ ਉਹ ਸਰਦਾਰ ਪੰਜਾਬੀ ਜਾਂਦਾ। ਤੇ ਇਹਨੇ ਜਿਹੜਾ ਸਰਦਾਰ ਭਗਤ ਸਿੰਘ ਦਾ ਨਾਂ ਲੈਂਦਾ, ਸ਼ਹੀਦ ਭਗਤ ਸਿੰਘ ਦਾ, ਜਿਹੜਾ ਕਹਿੰਦਾ ਇਨਕਲਾਬ, ਇਹਨੇ ਇਨਕਲਾਬ ਉਦਣ ਪੰਜਾਬ ਦਾ ਸ਼ਹਿਰ ਗਏ ਜਦੋਂ ਇਹਦੀ ਪੱਗ ਵੀ ਤੇ ਇਹਦੀ ਜ਼ੁਬਾਨ ਵੀ ਲੜਖੜਾ ਰਹੀ ਸੀ। ਸਾਨੂੰ ਇਹ ਮੁੱਖ ਮੰਤਰੀ ਨਹੀਂ ਚਾਹੀਦਾ। ਇਹ ਮੁੱਖ ਮੰਤਰੀ ਵਿਕ ਗਿਆ, ਇਹ ਗੋਡੇ ਟੇਕ ਗਿਆ। ਇਹ ਕੇਜਰੀਵਾਲ ਦਾ ਜਿਹੜਾ ਹੁੰਦਾ ਨਾ ਡਮਰੂ ਤੇ ਨੱਚਦਾ, ਓਦਾਂ ਨੱਚਦਾ ਏ।
ਇਹ ਕੱਲੀ ਜ਼ਮੀਨ ਅਕਵਾਇਰ ਨਹੀਂ ਹੋਣੀ, ਇਹਦੇ 'ਚ ਆਮ ਆਦਮੀ ਪਾਰਟੀ ਨੇ 20 ਤੋਂ 25 ਹਜ਼ਾਰ ਕਰੋੜ ਰੁਪਇਆ ਰਿਸ਼ਵਤ ਦਾ ਲੈ ਕੇ ਜਾਣਾ। ਸਾਨੂੰ ਇਹਦੇ ਲਈ ਜੇਲ੍ਹਾਂ 'ਚ ਵੀ ਜਾਣਾ ਪੈਣਾ ਜੇ। ਤੇ ਜੇ ਕਾਂਗਰਸ ਪੈ ਗਈ, ਡਾਵਰ ਸਾਹਿਬ, ਤੁਸੀਂ ਤੇ ਪੁਰਾਣੇ ਹੋ, ਉਹ ਪਾਂਡੇ ਸਾਹਿਬ ਪਿੱਛੇ ਬੈਠੇ ਨੇ, ਇਹਨਾਂ ਦੇ ਪਿਤਾ ਜੀ ਦੀ ਸ਼ਹਾਦਤ ਇਹ ਕਾਂਗਰਸ ਕਦੀ ਨਹੀਂ ਭੁੱਲ ਸਕਦੀ। ਸਰਦਾਰ ਬੇਅੰਤ ਸਿੰਘ ਦੀ ਸ਼ਹਾਦਤ ਕਾਂਗਰਸ ਕਦੀ ਨਹੀਂ ਭੁੱਲ ਸਕਦੀ। ਸੂਹਣ ਸਾਹਿਬ ਦੇ ਪਿਤਾ ਜੀ ਜਗਤ ਰਾਮ ਹੋਣਾਂ ਦੀ ਕੋਈ ਨਹੀਂ ਸ਼ਹਾਦਤ ਭੁੱਲ ਸਕਦਾ। ਜੇ ਅੱਤਵਾਦ 'ਚ ਨਹੀਂ ਡਰੇ ਤੇ ਸਰਕਾਰੀ ਅੱਤਵਾਦ ਤੋਂ ਵੀ ਕਾਂਗਰਸੀਓ ਨਹੀਂ ਆਪਾਂ ਡਰਦੇ। ਸਾਨੂੰ ਇਸ ਸਰਕਾਰ ਦਾ, ਇਹ ਬੇਈਮਾਨ ਸਰਕਾਰ ਦਾ ਸਾਨੂੰ ਜਵਾਬ ਦੇਣਾ ਪੈਣਾ। ਜਿਹੜਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਜ਼ਮੀਨ ਅਕਵਾਇਰ ਕਰਾਂਗਾ, ਇਹੋ ਹੀ ਕਹਿੰਦਾ ਹੁੰਦਾ ਸੀ ਕਿ ਮੇਰੀ ਸਰਕਾਰ ਪਿੰਡਾਂ ਦੀ ਸੱਥ ਤੋਂ ਚੱਲੇਗੀ। ਇਹਨੇ ਪਿੰਡ ਹੀ ਖਤਮ ਕਰਨੇ, ਸੱਥ ਕਿੱਥੇ ਰਹਿ ਜਾਣੀ ਹੈ? ਇਹ ਇੱਕ ਕਿਸਮ ਦਾ ਪੰਜਾਬ 'ਚ ਧਾੜਵੀ ਆਇਆ, ਲੁੱਟਣ ਲਈ ਆਇਆ। ਇਹਨੂੰ ਸਾਰੀ ਕਾਂਗਰਸ ਇਕੱਠੀ ਹੋ ਕੇ ਗੱਲ ਕਰੇ। ਸਾਰੀ ਕਾਂਗਰਸ ਨੂੰ ਇਹਦੇ ਅਗੇਂਸਟ ਬੋਲਣਾ ਪੈਣਾ, ਬਾਈ ਨੇਮ ਭਗਵੰਤ ਮਾਨ ਨੂੰ ਕਹਿਣਾ ਪੈਣਾ ਕਿ ਤੂੰ ਚੋਰ ਆ ਤੇ ਤੂੰ ਪੰਜਾਬ ਨੂੰ ਖਤਮ ਕਰਨ ਵਾਲਾ।